Fazilka 'ਚ ਸ਼ੁੱਕਰਵਾਰ ਦੁਪਹਿਰ ਬਾਅਦ ਹੋਈ ਬਾਰਿਸ਼ ਨੇ ਇੱਕ ਵਾਰ ਫਿਰ ਤੋਂ Fazilka ਦੇ ਸੀਵਰੇਜ ਸਿਸਟਮ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ। ਅਕਸਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਫਿਰ ਬਾਰਿਸ਼ ਤੋਂ ਬਾਅਦ Fazilka ਦਾ ਅੰਡਰਬ੍ਰਿਜ ਭਾਰੀ ਮਾਤਰਾ 'ਚ ਪਾਣੀ ਨਾਲ ਭਰ ਗਿਆ, ਜਿਸ ਤੋਂ ਬਾਅਦ ਲੋਕ ਇਸ ਪਾਣੀ ਵਿੱਚੋਂ ਲੰਘਣ ਲਈ ਮਜਬੂਰ ਹੋਏ। ਇਸ ਮੌਕੇ ਲੋਕਾਂ ਨੇ ਰੋਸ ਜਤਾਉਂਦਿਆਂ ਹੋਇਆਂ ਅੰਡਰਬ੍ਰਿਜ ਦੇ ਪਾਣੀ ਦੀ ਨਿਕਾਸੀ ਦਾ ਕੋਈ ਪੱਕਾ ਹੱਲ ਕਰਨ ਦੀ ਮੰਗ ਕੀਤੀ।
ਸਰਕਾਰਾਂ ਇਹਦਾ ਕੋਈ ਨਿਕਾਸੀ ਦਾ ਪ੍ਰਬੰਧ ਕਰਨ। ਸਾਰੀ ਉੱਤੋਂ ਵੀ ਚੋਈ ਜਾਂਦੀ ਹੈ, ਬਾਹਰੋਂ ਵੀ ਪਾਣੀ ਆਈ ਜਾਂਦਾ ਉਧਰੋਂ। ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ, ਮੋਟਰਸਾਈਕਲ ਵਿੱਚ ਬੰਦ ਹੋ ਰਹੇ ਨੇ, ਲੋਕ ਤੰਗ ਹੋ ਰਹੇ ਨੇ, ਰੇੜ ਕੇ ਜਾ ਰਹੇ ਨੇ ਮੋਟਰਸਾਈਕਲ ਵਿੱਚ।
ਪਾਣੀ ਕਿੰਨਾ ਕਿੰਨਾ ਹੋਏਗਾ?
ਇਹ ਜੀ ਡੇਢ ਡੇਢ ਫੁੱਟ ਹੋਊਗਾ।
ਤੇ ਹੋਰ ਵੀ ਪਾਣੀ ਆ ਰਿਹਾ ਉੱਪਰੋਂ?
ਹਾਂ, ਇਧਰੋਂ ਪਿੱਛੋਂ ਪਾਣੀ ਆ ਰਿਹਾ ਹੋਰ। ਹਾਂ, ਇਹ ਭਰਿਆ ਜਾਂਦਾ ਕਈ ਵਾਰੀ ਪਾਣੀ ਨਾਲ ਵਿੱਚ। ਜੀ ਪਰੇਸ਼ਾਨੀ ਤਾਂ ਫਿਰ ਆਉਂਦੀ ਹੈ ਜਨਤਾ ਨੂੰ, ਉੱਤੋਂ ਘੁੰਮ ਕੇ ਆਉਣਾ ਪੈਂਦਾ ਦੂਸਰੀ ਸਾਈਡ ਤੋਂ। ਬਸ ਜੀ ਇਹਦਾ ਕੰਮ ਸੈੱਟ ਕੀਤਾ ਜੇ, ਜਿਹੜਾ ਪਾਣੀ ਆ ਬਾਹਰੋਂ ਆ ਰਿਹਾ ਉਹ ਬੰਦ ਕੀਤਾ ਜੇ, ਬਸ ਆਹੀ ਮੰਗ ਹੈ ਸਰਕਾਰ ਤੋਂ। ਜੀ ਵੈਸੇ ਹੁਣ ਕਾਫੀ ਜ਼ਿਆਦਾ ਲੋਕ ਪਰੇਸ਼ਾਨ ਹੋ ਰਹੇ, ਜਿਹੜੇ ਵਹੀਕਲ ਬੰਦ ਹੋ ਰਹੇ ਵਿੱਚ।
ਇਹ ਸਰਕਾਰਾਂ ਮਾੜੀਆਂ ਅਗਲੇ ਫਾਈਲ ਦੀਆਂ, ਇਹਨਾਂ ਦਾ ਕੁਆਰ ਹੋਣਾ ਚਾਹੀਦਾ ਪਾਣੀ ਦਾ, ਕਿਧਰੇ ਥੱਲੇ ਕਰਨੀ ਚਾਹੀਦੀ ਕੋਈ ਪਾਣੀ ਪੂਣੀ ਕਰਾਉਣ ਵਾਸਤੇ। ਗੱਡੀਆਂ ਵਿੱਚ ਬਹੁਤ ਦਿੱਕਤ ਆ ਰਹੀ ਨੇ ਇੱਕ ਗੱਲ ਦਾ ਬਹੁਤ ਜ਼ਿਆਦਾ। ਜਦੋਂ ਵੀ ਬਾਰਿਸ਼ ਹੁੰਦੀ ਹੈ, ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ। ਦਿੱਕਤ ਕਾਰਨ ਦੋ ਔਖਾ ਸਮਾਂ ਲੱਗਦਾ ਹੈ ਬਹੁਤ। ਸਰਕਾਰਾਂ ਨੂੰ ਕਹਿੰਦੇ ਵੀ ਦੋ ਹੱਥ ਜੋੜ ਕੇ ਕਹਿ ਦਿੰਦੇ ਹਾਂ ਵੀ ਇਹਦਾ ਨਿਕਾਸ ਕਰਾਓ ਪਾਣੀ ਦਾ।
ਕਾਫੀ ਲੋਕ ਪਰੇਸ਼ਾਨ ਹੁੰਦੇ ਹੋਣਗੇ ਇਸ ਲੰਘਣ ਵਾਸਤੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ ਲੋਕ ਹੁੰਦੇ ਆ।
ਸਾਰਿਆਂ ਨੂੰ ਰਸਤਾ ਇਹੀ ਲੱਗਦਾ ਹੈ?
ਹਾਂਜੀ ਹਾਂਜੀ, ਇਹ ਮੇਨ ਰਸਤਾ ਹੀ ਹੈ ਸਾਡਾ। ਰਸਤਾ ਤਾਂ ਬੰਦ ਆਪੇ ਹੀ ਹੋਇਆ ਜਾਵੇ। ਬਾਰਿਸ਼ ਚੱਲੀ ਜਾਂਦੀ ਹੈ ਨਾ ਜੇ, ਬਾਰਿਸ਼ ਬਹੁਤ ਚੱਲੀ ਜਾਂਦੀ ਹੈ।
ਇਹ ਪਾਣੀ ਹੋਰ ਵੀ ਜਮ੍ਹਾਂ ਹੋ ਸਕਦਾ ਹੈ?
ਹੋ ਸਕਦਾ ਹੈ ਜੀ, ਇੱਥੇ ਨਿਕਾਸ ਹੈ ਹੀ ਨਹੀਂ ਪਾਣੀ ਦੇ। ਥੱਲੇ ਸੁ- ਸੁਰਗ ਬਣੇ ਹੋਣਗੇ, ਥੱਲੇ ਕੋਈ ਖੂਹ ਬਣੇ ਹੋਣਗੇ, ਉਹਦੇ ਥੱਲੇ ਨਿਕਾਲਾ ਜਾਏ। ਇੱਥੇ ਸਾਡੀ ਬਿਰਾਦਰੀ ਕਾ ਰਾਹ ਰਾਹ ਕਰਕੇ ਕਦੀ ਸਾਹਮਣੇ ਨੂੰ ਬਣਾ ਦਿੱਤਾ, ਕਦੀ ਸ਼ੇਰ ਨੂੰ ਬਣਾ ਦਿੱਤਾ, ਐ ਬਣਾ, ਕਦੀ ਕੀ ਕਰ ਦਿੱਤਾ। ਉਹਨਾਂ ਸੋਚਣਾ ਤਾਂ ਹੈ ਹੀ ਨਹੀਂ ਕਿ ਜਮਾਈ ਵੀ ਹੈ ਤੇ ਸੋਚ ਲਈਏ ਕਿ ਕੋਈ ਕਿਤੇ ਨਿਕਾਸ ਲੈ। ਗੱਲ ਤਾਂ ਇਹ ਕਰਨਾ ਚਾਹੁੰਦੇ ਬਸ ਵੀ ਸਾਡਾ ਨਿਕਾਸ ਫੈਲ ਗਿਆ ਵੀ ਵੀ ਆਪਣਾ ਹਿੰਦੁਸਤਾਨ ਹੀ ਸੋਨੇ ਚਿੜੀ, ਪੰਜਾਬ ਹੀ ਸੋਨੇ ਚਿੜੀ, ਸਾਰਾ ਨਿਕਾਸ ਕਰਕੇ ਉਤਰੀਆਂ ਸਰਕਾਰਾਂ ਵੀ ਲੈ ਕੇ ਬਹਿ ਗਏ, ਕੋਈ ਉੱਥੇ ਵੀ ਬਹਿ ਗਈ।
ਇਹ ਹੱਲ ਹੋਣਾ ਚਾਹੀਦਾ।
ਹੱਲ ਹੋਣਾ ਚਾਹੀਦਾ ਹੈ। ਜਦੋਂ ਬਾਰਿਸ਼ ਆਉਂਦੀ ਹੈ, ਬਹੁਤ ਹੀ ਜ਼ਿਆਦਾ ਦਿੱਕਤ ਹੁੰਦੀ ਹੈ।
ਬਹੁਤ ਬਹੁਤ ਬੁਰਾ ਹਾਲ ਹੋ ਜਾਂਦਾ ਜੀ। ਅਭੀ ਥੋੜੀ ਬਾਰਿਸ਼ ਆਈ ਹੈ ਤਾਂ ਬੁਰਾ ਹਾਲ ਹੋਇਆ ਪਿਆ ਇਹਦਾ, ਪੁਲ ਦਾ, ਹੋਰ ਪੁਲ ਦਾ।
ਕਿੰਨਾ ਕੁ ਪਾਣੀ ਹੋ ਜਮ੍ਹਾਂ ਹੋਏਗਾ?
ਬਹੁਤ ਹੋ ਗਿਆ ਜੀ ਪਾਣੀ ਅੰਦਰ। ਹਾਲੀ ਉੱਤੋਂ ਕਾਫੀ ਆਈ ਜਾਂਦਾ ਉਧਰੋਂ।
ਅੱਗੇ ਮਤਲਬ ਰਸਤਾ ਬੰਦ ਹੋ ਸਕਦਾ ਹੈ?
ਹੋ ਜਾਏਗਾ ਰਸਤਾ ਬੰਦ ਜੀ, ਅੱਜ ਬਾਰਿਸ਼ ਹੋਰ ਆ ਗਈ ਤਾਂ।
ਕਿੰਨੀ ਕੁ ਬਾਰਿਸ਼ ਕਿੰਨੀ ਕੁ ਹੋਈ ਹੋਏਗੀ?
ਬਾਰਿਸ਼ ਤਾਂ ਦੇਖੋ ਹੁਣ ਅੱਜ ਤਾਂ ਥੋੜੀ ਜਾਈਏ ਬਾਰਿਸ਼, ਜ਼ਿਆਦਾ ਆਈ ਨਹੀਂ ਬਾਰਿਸ਼ ਤਾਂ।
ਤੇ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ?
ਬਹੁਤ ਪਰੇਸ਼ਾਨੀ ਹੋ ਜਾਂਦੀ ਜੀ, ਰਸਤਾ ਬੰਦ ਹੀ ਕਰ ਦਿੰਦੇ ਨੇ ਜੀ।
ਤੇ ਹੁਣ ਇੱਥੇ ਕਿੰਨੇ ਕਿੰਨੇ ਫੁੱਟ ਪਾਣੀ ਹੋਏਗਾ ਅੰਦਰ?
ਤਾਂ ਫੁੱਟ ਜੇ ਡੇਢ ਕੁ ਹੋਏਗਾ, ਫੁੱਟ ਫੁੱਟ ਹੋਇਆ ਖੜਾ ਜੀ। ਜੀ ਉੱਤੋਂ ਬਹੁਤ ਹੋ ਰਹੀ ਹੈ, ਇਧਰੋਂ ਬਹੁਤ ਆ ਰਿਹਾ, ਰੇਡ ਦੇ ਸਾਈਡ ਤੋਂ ਬਹੁਤ ਆ ਰਿਹਾ ਪਾਣੀ। ਡਰੀ ਬਣੇ ਜੀ।
ਹੋਰ ਕੋਈ ਰਸਤਾ ਨਹੀਂ ਹੈਗਾ?
ਹੋਰ ਰਸਤਾ ਹੈ ਨਹੀਂ ਫਿਰ, ਜਾਂ ਉਧਰੋਂ ਵਾਦੀ ਸਾਈਡ ਤੋਂ ਜਾਂ ਇਧਰੋਂ ਪੁਲ ਤੋਂ, ਵੱਡੀ ਪੁਲ ਤੋਂ।
ਕਾਫੀ ਲੋਕ ਪਰੇਸ਼ਾਨ ਹੁੰਦੇ।
ਬਹੁਤ ਜੀ।
ਹਾਂ, ਪਾਣੀ ਬਹੁਤ ਹੈਗਾ, ਪੁਲ ਦੇ ਥੱਲੋਂ ਲੰਘਿਆ ਨਹੀਂ ਜਾਂਦਾ। ਪ੍ਰਸ਼ਾਸਨ ਕੀ ਕਰ ਰਿਹਾ ਹੈ?
ਇਹ 'ਚ ਪਾਣੀ ਨਹੀਂ ਕੱਢ ਸਕਦਾ ਤੇ ਪੁਲ ਬਣਾਉਣ ਦਾ ਕੀ ਫਾਇਦਾ ਹੈ? ਲੋਕ ਪਰੇਸ਼ਾਨ ਹੋ ਰਹੇ ਨੇ, ਮੋਟਰਸਾਈਕਲ ਵਗੈਰਾ ਸਾਰੇ ਬੰਦ ਹੋ ਰਹੇ ਨੇ, ਉਹਦੇ ਵਿੱਚੋਂ ਲੰਘਿਆ ਨਹੀਂ ਜਾਂਦਾ। ਹੁਣ ਜਿੰਨੇ ਬਾਜ਼ਾਰ 'ਚ ਜਾਣਾ, ਉਹ ਚਾਰ ਕਿਲੋਮੀਟਰ ਘੁੰਮ ਕੇ ਆਏ, ਜਾਂ ਤਾਂ ਉੱਪਰਲੀ ਪੁਲ ਤੋਂ ਆਏ ਜਾਂ ਉੱਪਰਲੇ ਫਾਟਕ ਤੋਂ ਆਏ। ਤਾਂ ਪ੍ਰਸ਼ਾਸਨ ਨੂੰ ਇਸ ਬਾਰੇ ਸੋਚਣਾ ਚਾਹੀਦਾ, ਇਸ ਦਾ ਪ੍ਰਬੰਧ ਕਰਨਾ ਚਾਹੀਦਾ ਹੈ।
ਕਿੰਨਾ ਕੁ ਪਾਣੀ ਕਿੰਨਾ ਕੁ ਹੋਏਗਾ?
ਪਾਣੀ ਬਹੁਤ ਹੈਗਾ, ਦੋ ਤਿੰਨ ਤਿੰਨ ਫੁੱਟ ਪਾਣੀ ਹੈ, ਮੋਟਰਸਾਈਕਲ ਨਹੀਂ ਲੰਘਦੇ। ਆ ਪਾਣੀ ਪਿੱਛੋਂ ਹੋਰ ਆ ਰਿਹਾ ਪੁਲ ਦੇ ਉਸ ਸਾਈਡ ਤੋਂ, ਉਹ ਪਾਣੀ ਇੱਧਰ ਉੱਤੇ ਹੀ ਜਾ ਰਿਹਾ ਹੈ। ਇਹ ਤਾਂ ਅਹ, ਫਿਰ ਇਹਨਾਂ ਨੇ ਪੁਲ ਬੰਦ ਕਰ ਦੇਣਾ ਹੈ।
ਇਹ ਰਸਤਾ ਬੰਦ ਵੀ ਹੋ ਸਕਦਾ, ਮਤਲਬ ਹੁੰਦਾ ਹੈ?
ਹਾਂਜੀ ਹਾਂਜੀ, ਅਕਸਰ ਹੀ ਹੋ ਜਾਂਦਾ। ਜਦੋਂ ਵੀ ਬਾ- ਬਾਰਿਸ਼ ਆਉਂਦੀ ਹੈ, ਰਸਤਾ ਦੋ ਦੋ ਦਿਨ ਬੰਦ ਹੁੰਦਾ ਰਹਿੰਦਾ ਹੈ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਲੋਕ ਬਹੁਤ ਪਰੇਸ਼ਾਨ ਹੋ ਰਹੇ। ਸਾਰਾ ਮੇਨ ਰਸਤਾ ਹੀ ਇਹ ਹੈ Fazilka ਚ ਐਂਟਰ ਕਰਨ ਵਾਲਾ। ਬਸ ਪ੍ਰਸ਼ਾਸਨ ਤੋਂ ਹੀ ਮੰਗ ਕਰਦਾ ਕਿ ਇਹਦਾ ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਉਹ ਰਸਤਾ ਹਮੇਸ਼ਾ ਹੀ ਬਲੌਕ ਹੋ ਜਾਂਦਾ ਹੈ।